ਬਹੁਤ ਸੋਹਣਾ ਪਹਿਲਵਾਨ ਨੇ ਵੀ ਅਪਲਾਈ ਕੀਤਾ ਦਾਅ ਪ੍ਰਿਤਪਾਲ ਨੇ, ਉਹ 'ਚ ਥੋੜਾ ਜਿਹਾ ਕਾਮਯਾਬ ਹੋਇਆ। ਬਾਕੀ ਹੌਲੀ ਹੌਲੀ ਜਿੱਦਾਂ ਜਿੱਦਾਂ ਕੁਸ਼ਤੀ ਚੱਲਣੀ ਹੈ, ਇੱਦਾਂ ਇੱਦਾਂ ਗਰਮ ਵੀ ਹੋਣੀ ਇਹ। ਇਹਦੇ ਵਿੱਚ ਤਾੜ ਫੜ ਸਭ ਕੁਝ ਹੋਣਾ। ਬਿਲਕੁਲ ਤਿਆਰ ਰੱਖੋ, ਜਦੋਂ ਕੋਈ ਤਾੜੀ ਉਦੋਂ ਵੱਜਣੀ ਚਾਹੀਦੀ ਜਦੋਂ ਕੋਈ ਪਹਿਲਵਾਨ ਦਾਅ ਮਾਰਦਾ। ਇਹ ਪਟਕੇ ਦੀ ਕੁਸ਼ਤੀ ਆ, ਇਹ ਕੋਈ ਸਟਾਰਟਿੰਗ ਦੀ ਕੁਸ਼ਤੀ ਨਹੀਂ ਗੀ। ਤੇ ਮਹਾਰਾਸ਼ਟਰ ਵਿੱਚ ਅਸਲੀ ਮੁੱਲ ਇਹਦਾ ਉੱਥੇ ਪੈਣਾ ਸੀਗਾ। ਤੇ ਮੈਂ ਸ਼ੁਕਰਗੁਜ਼ਾਰ ਹਾਂ NRI ਵੀਰਾਂ ਦਾ, ਸੁੰਦਣਾ ਦੇ ਸਰਪੰਚ ਸਾਹਿਬ ਜੀ ਦਾ, ਜਿਨ੍ਹਾਂ ਨੇ ਜੀਪ ਦਾ ਮੁੱਲ ਪਾਇਆ ਤੇ ਕੁਸ਼ਤੀ ਕਰਾਈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਸੋਹਣਾ ਬਾਈ।
ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ, ਇਧਰਲੇ ਪਾਸੇ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ Pritpal_Phagwara ਔਰ ਕਮਲ ਡੂਮਛੇੜੀ, ਦੋ ਪੰਜਾਬ ਦੇ ਚੋਟੀ ਦੇ ਮੱਲ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ। ਮਦੀ ਬਿਊਟੀ ਪਾਰਲਰ ਮਰਦਾਂ ਦੀ ਇਹ ਕੇਵਰਕਾਨੇ ਮਾੜੇ ਭਾਗ ਸੰਡੇ ਕਿ ਮਿੱਤਰਾਂ ਦੇ ਮੇਲੇ ਤੇ ਵੇਖ ਲਲਕਰੇ ਪੈਂਦੇ, ਕਿ ਮਿੱਤਰਾਂ ਦੇ ਮੇਲੇ ਤੇ ਵੇਖ ਲਲਕਰੇ ਪੈਂਦੇ।
ਕੈਰੀ ਲਗਾ ਬਈ ਪਹਿਲਵਾਨ, ਬਹੁਤ ਸੋਹਣਾ ਬਾਈ। ਪ੍ਰਿਤਪਾਲ ਨੇ ਕੈਰੀ ਮਾਰੀ, ਤਾੜੀਆਂ। ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਬਈ ਦਾਅ ਦਾ ਪ੍ਰਦਰਸ਼ਨ ਕੀਤਾ, ਕੈਰੀ ਲਗਾਇਆ।
ਤੋ ਸਾਰੇ ਵੀਰ ਨੇ, ਭਰਾ ਨੇ। ਇਧਰਲੇ ਪਾਸੇ ਬੱਲੇ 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 ਬੱਲੇ, ਇੱਥੇ ਰੱਖ।
ਵਾਹ ਓਏ, ਕਮਲ ਡੂਮਛੜੀ ਵੀ ਘੱਟ ਨਹੀਂ, ਉੱਠ ਕੇ ਬਰਾਬਰ ਹੋ ਕੇ ਦਿਖਾਊਗਾ ਤੁਹਾਨੂੰ। ਬਹੁਤ ਸੋਹਣਾ ਬਾਈ।
ਬਹੁਤ ਬਹੁਤ ਧੰਨਵਾਦ ਕਰਦੇ ਆ।
Pritpal_Phagwara, ਇਹਦੀ ਖਾਸੀਅਤ ਮੈਂ ਤੁਹਾਨੂੰ ਦੱਸ ਦਵਾਂ, 18-19 ਸਾਲ ਦੇ ਵਿੱਚ ਪੰਜਾਬ ਕੇਸਰੀ ਇਹ ਅਨੰਦਪੁਰ ਸਾਹਿਬ ਤੋਂ ਬਣ ਗਿਆ ਸੀਗਾ। ਕੋਈ ਛੋਟੇ ਮੋਟੇ ਪਹਿਲਵਾਨ ਨਹੀਂਗੇ, ਇਸ ਕਰਕੇ ਇਹਨਾਂ ਦਾ ਮੁੱਲ ਪਾਇਆ ਕਰੋ, ਤਾੜੀਆਂ ਮਾਰਿਆ ਕਰੋ ਯਾਰ, ਸਵਾਗਤ ਕਰਿਆ ਕਰੋ।
ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ। ਬਹੁਤ ਬਹੁਤ ਧੰਨਵਾਦ। ਲਾਸਟ ਕੁਸ਼ਤੀ ਆ। ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ ਸਾਹਿਬ ਦਾ, ਲੰਬੜਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਲਓ, ਚੱਲਦੀ ਹੋਈ ਕੁਸ਼ਤੀ।
ਕਿੱਥੋਂ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਜਿਸ ਤਰ੍ਹਾਂ ਇੱਕ ਵੱਡਾ ਡੀਐਸਪੀ ਤਿਆਰ ਕਰਨ ਦੇ ਲਈ ਵੱਡੀ ਪੜ੍ਹਾਈ ਕਰਨੀ ਪੈਂਦੀ, ਜ਼ਿਆਦੀਆਂ ਕਿਤਾਬਾਂ ਬਹੁਤ ਪੜ੍ਹਨੀਆਂ ਪੈਂਦੀਆਂ, ਤੇ ਉਸੇ ਤਰ੍ਹਾਂ ਇੱਕ ਵੱਡਾ ਮੱਲ ਵੈਦ ਸਾਹਿਬ ਤਿਆਰ ਕਰਨ ਦੇ ਲਈ ਟਰੱਕਾਂ ਦੇ ਟਰੱਕ ਖੁਰਾਕ ਦੇ ਖਾਣੇ ਪੈਂਦੇ। ਤਾੜੀ ਮਾਰੋ ਦਰਸ਼ਕ ਵੀਰੋ ਦੋਨਾਂ ਮੱਲਾਂ ਦੇ ਵਾਸਤੇ। ਬੱਲੇ ਬੱਲੇ ਹੋ ਰਹੀ ਹੈ ਅੱਜ। ਸੁੰਨਰਵਾਲ ਪਿੰਡ ਕਹਿੰਦੇ ਵੀ ਆਓ ਵੱਡੇ ਪੱਧਰ ਤੇ ਖੁਸ਼ ਹੈ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਅੱਜ ਖੁਸ਼ੀਆਂ ਆਓ ਵੱਡੇ ਪੱਧਰ ਤੇ ਮਨਾਈਆਂ ਜਾਣਗੀਆਂ। ਵੱਡੀ ਮੁਬਾਰਕ ਹੈ ਸਰਦਾਰ ਤਰਲੋਚਨ ਸਿੰਘ ਜੀ, ਬੇਬੀ ਭਰਾ ਹੋਣੀ, ਮਨਜੀਤ ਮਨਦੀਪ ਹੋਣੀ। ਔਰ ਕਹਿੰਦੇ ਵੀ ਇੱਕ ਖਾਸੀਅਤ ਇਹ ਵੀ ਮੈਂ ਦੇਖੀ ਹੈ ਸਵੇਰ ਤੋਂ, ਇਹ ਆਖਿਆ ਗਿਆ ਸੀ ਕਿ ਆਪਾਂ ਨਾਮ ਜਿਹੜੇ ਜ਼ਿਆਦਾ ਨਹੀਂ ਲੈਣੇ, ਜਿਹਨੇ ਨੇ ਸੇਵਾ ਕੀਤੀ, ਜਿਨ੍ਹਾਂ ਨੇ ਪੈਸੇ ਦਿੱਤੇ ਆ, ਆਪਾਂ ਉਹਨਾਂ ਦੇ ਹੀ ਨਾਮ ਜਿਹੜੇ ਜ਼ਿਕਰ ਕਰਾਂਗੇ, ਕਿਉਂਕਿ ਅੱਗੇ ਵੀ ਜਾ ਕੇ ਉਹ ਜ਼ਿਆਦਾ ਤੋਂ ਜ਼ਿਆਦਾ ਨਾਮ ਪੈਸਾ ਦੇ ਗੱਫੇ ਜਿਹੜੇ ਸਾਨੂੰ ਦੇਣਗੇ।
ਬਹੁਤ ਬਹੁਤ ਧੰਨਵਾਦ। ਜਿਹੜਾ ਮੱਲ ਜੇਤੂ ਹੋਵੇਗਾ ਸਾਡੇ ਜੀਤਾ ਜੀ ਯੂਕੇ ਵਾਲੇ ਕਹਿੰਦੇ 5
ਪਹਿਲਵਾਨ ਜੀ ਗੱਭੇ ਆ ਜਾਓ, ਇੱਥੇ ਆਓ ਤਾਂ।
ਹਾਂਜੀ, ਸੁੱਖਾ ਬਾਬਾ ਜੀ ਟਾਹਲੀ ਸਾਹਿਬ ਤੋਂ
ਸਾਡੇ ਦਰਮਿਆਨ ਆਏ ਨੇ, ਆਪਾਂ ਧੰਨਵਾਦ ਕਰਦੇ ਆ।
ਔਰ ਹੈਪੀ ਨਿਊਜ਼ੀਲੈਂਡ ਹਰਜੀਤ ਸੁੰਨੜ ਜੀ ਕੈਨੇਡਾ,
ਬੜੀ ਪਿਆਰੀ ਸ਼ਖਸੀਅਤ ਤੇ ਧੰਨਵਾਦ ਕਰਦੇ ਆ, ਉਹ ਵੀ ਆਏ ਨੇ।
ਜਿੰਦਰ ਥਾਣੇਦਾਰ ਸੋ ਸਾਡੇ ਦਰਮਿਆਨ
ਪੁੱਜੇ ਨੇ, ਧੰਨਵਾਦ ਕਰਦੇ ਥਾਣੇਦਾਰ ਸਾਹਿਬ। ਜਿੰਦਰ
ਸਾਡੇ ਥਾਣੇਦਾਰ ਜੀ ਆਏ ਨੇ, ਧੰਨਵਾਦ ਕਰਦੇ ਆ। ਹਰਜੀਤ ਸੁੰਨੜ ਜੀ ਕੈਨੇਡਾ ਵਾਲੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਬੀ ਕਲਾਰ ਦੇ ਨਾਲ ਵੱਡਾ ਪਿਆਰ ਏ। ਆਓ ਸਾਹਮਣੇ ਇਧਰਲੇ ਪਾਸੇ ਬੜੀ ਚੱਲਦੀ ਹੋਈ ਕੁਸ਼ਤੀ ਨਾਲ ਗੱਭਰੂਆਂ ਦੇ ਦਰਮਿਆਨ। ਕਾਂਤਾ ਨਾਗਰਾ ਜੀ ਕੈਨੇਡਾ, ਕਾਂਤਾ ਫਨੈਂਚ,
ਬਾਈ ਉਹ ਬੱਲੇ, ਇਹਨੂੰ ਕਹਿੰਦੇ ਗਧਾ ਲੇਟ। ਪਹਿਲਵਾਨ ਨੇ ਥੱਲੇ ਆ ਕੇ ਗਧਾ ਲੇਟ ਮਾਰੀ ਆ। ਇਹਨੂੰ ਦਾ ਕਹਿੰਦੇ ਗਧਾ ਲੇਟ ਜਿਹੜੀ ਪ੍ਰਿਤਪਾਲ ਨੇ ਮਾਰੀ ਆ।
ਜੱਸੀ ਲਾਲੀ, ਸਨੀ ਮਹਮਦਪੁਰ, ਦੀਪਕ ਲਾਲੀ, ਆਕਾਸ਼ਦੀਪ ਕਾਲੋ ਤੇ ਸ਼ਿੰਦਾ USA,
ਨਾਲ ਹੀ ਉਹਦਾ ਅਟੈਕ ਦਾ ਜਵਾਬ ਦਿੱਤਾ।
ਬਹੁਤ ਬਹੁਤ ਧੰਨਵਾਦ। ਹਾਂਜੀ,
ਬਸ ਆਪਾਂ ਕੁਸ਼ਤੀ ਬਾਰੇ ਬੋਲੀਏ ਪਹਿਲਵਾਨ ਜੀ, ਹੁਣ ਆਪਾਂ ਬਹੁਤ ਕੁਝ ਬੋਲਿਆ ਕੁਸ਼ਤੀ ਦੇ ਉੱਤੇ, ਆਪਾਂ ਟਾਰਗੇਟ ਰੱਖਣਾ ਤੇ ਕੁਸ਼ਤੀ ਬਾਰੇ ਬੋਲਣਾ ਆਪਾਂ।
ਹਾਂਜੀ ਹਾਂਜੀ,
ਜਿਹੜੀ ਜਿਹੜੀ ਇੱਕ ਇੱਕ ਅੰਗ ਵੱਜਦਾ ਆ, ਉਹ ਦੁਨੀਆ ਨੂੰ ਪਤਾ ਲੱਗੇ ਵੀ ਜਾਣਕਾਰ ਵਿੱਚ ਕੁਸ਼ਤੀ ਕਰਾ ਰਹੇ ਆ, ਕਿਹੜਾ ਦਾ ਕਿੱਦਾਂ ਵੱਜਾ।
ਬਹੁਤ ਬਹੁਤ ਧੰਨਵਾਦ ਸਾਡੇ ਵੈਲ ਜੀ ਪਹਿਲਵਾਨ ਜੀ, ਜਿਨ੍ਹਾਂ ਨੇ ਆਪਣੇ ਸਮੇਂ ਵਿੱਚ ਵੀ ਬੜੀ ਤਕੜੀ ਪਹਿਲਵਾਨੀ ਕੀਤੀ, ਸੋ ਧੰਨਵਾਦ ਕਰਦੇ ਉਹਨਾਂ ਦਾ।
ਲਓ ਚੱਲਦੀ ਹੋਈ ਕੁਸ਼ਤੀ, ਉੱਪਰਲੀ ਸਾਈਡ Pritpal_Phagwara।
ਢੋਲੀ ਵੀਰ ਦਾ ਵੀ ਧੰਨਵਾਦ, ਸਾਡੇ ਢੋਲੀ ਵੀਰ ਦਾ। ਹਾਂਜੀ,
ਵਾਹ, ਬਹੁਤ ਸੋਹਣਾ ਬਾਈ।
ਸਾਡੇ ਸੰਦੀਪ ਬਾਬਾ ਜੀ ਸਲਮਾ ਦੋਨਾਂ ਤੋਂ ਆਏ ਨੇ, ਟੌਪ ਦੇ ਕਬੱਡੀ ਖਿਡਾਰੀ, ਧੰਨਵਾਦ।
ਫਾਲ ਦੀ ਪੋਜੀਸ਼ਨ ਤੇ ਲਿਜਾ ਰਿਹਾ ਪ੍ਰਿਤਪਾਲ ਵੀ ਫਾਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਕੁਸ਼ਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਉਹ ਵੀ ਤਜਰਬੇਕਾਰ ਆ ਕਮਲ ਦੂਮਛੜੀ, ਐਡੀ ਛੇਤੀ ਹਾਰ ਨਹੀਂ ਮੰਨਣ ਵਾਲਾ।
ਹੁਣ ਬਾਂਹ ਬੰਨ੍ਹ ਲਈ ਆ, ਉਹ ਜਨੇਊ ਬਣਾਉਂਦਾ ਸੀ ਤੇ ਕਮਲ ਡੂਮਛੜੀ ਨੇ ਥੱਲਿਓਂ ਬਾਂਹ ਹੀ ਬੰਨ੍ਹ ਲਈ ਉਹਦੀ ਵੀ ਜਨੇਊ ਬਣੇ ਨਾ।
ਬਹੁਤ ਵਧੀਆ ਜਿਹੜੀ ਕੁਸ਼ਤੀ ਚੱਲਦੀ ਹੋਈ ਉੱਪਰਲੀ ਸਾਈਡ ਵੱਡਾ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਭਾਵੇਂ ਕੱਲ੍ਹ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ, ਕਿ ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ।
ਬਹੁਤ ਸੋਹਣਾ ਬਾਈ, ਸ਼ਾਬਾਸ਼।
ਬਹੁਤ ਸੋਹਣਾ।
ਵਾਹ।
ਫਸਵੀਂ ਟੱਕਰ ਹੈ ਦੋਨਾਂ ਮੱਲਾਂ ਦੇ ਦਰਮਿਆਨ। ਆਪਾਂ ਤੱਕ ਰਹੇ ਹਾਂ ਇਸ ਸਮੇਂ ਖਾੜਾ ਪਾਤਸ਼ਾਹ ਦੇ ਅੰਦਰ ਦੋਨੇ ਚੋਟੀ ਦੇ ਮੱਲ ਹੈ, Pritpal_Phagwara ਤੇ Kamal_Doomchari। ਆਓ ਬੱਲੇ ਬੱਲੇ ਹੁੰਦੀ ਹੈ ਕਿ ਬੱਲੇ ਬੱਲੇ ਹੁੰਦੀ ਨਹੀਂ, ਕਰਮਾਉਣੀ ਪੈਂਦੀ ਹੈ ਕਿ ਮਾੜੇ ਨੂੰ ਦਬਕਾਉਣਾ ਕਾਹਦਾ, ਜੋ ਪਹਿਲਾਂ ਹੀ ਘਾਬਰਦਾ ਆਉਂਦਾ ਫੇਰ ਸਵਾਦ। ਵੈਦ ਜੀ ਦੱਸ ਦਿਓ ਹੁਣ, ਗੱਲਾਂ ਬਾਤਾਂ ਟਿਕਾਣੇ ਲੱਗੀਆਂ ਹੋਈਆਂ।
ਬਿਲਕੁਲ ਥੱਲਿਓਂ ਨਿਕਲਣ ਦੀ ਕੋਸ਼ਿਸ਼। Kamal_Doomchari ਦਾ ਤਜਰਬਾ ਔਰ ਸਟੈਮਿਨਾ ਇਹ ਦੱਸਦਾ, ਇੱਕ ਵਾਰੀ ਫੇਰ ਦੇਖ ਲਓ, ਉੱਠ ਕੇ ਬਰਾਬਰ ਦੀ ਕੋਸ਼ਿਸ਼ ਆ। ਬਿਲਕੁਲ ਤਾਲੀਆਂ ਮਾਰ ਕੇ ਸਵਾਗਤ ਕਰਿਓ ਹੁਣ ਸਾਰੇ ਜਾਣੇ। ਵਾਹ, ਇਹਨੂੰ ਕਹਿੰਦੇ Kamal_Doomchari, ਇਹਦਾ ਤਜਰਬਾ ਤੇ ਇਹਦਾ ਸਟੈਮਿਨਾ। ਇਹ ਬਗਲਾਂ ਭਰੀਆਂ, ਇਹਨੂੰ ਬਗਲਾਂ ਭਰਨ ਕਹਿੰਦੇ ਆ। ਬਹੁਤ ਸੋਹਣਾ ਦਾਅ ਅਟੈਕ ਕੀਤਾ ਸੀ ਅਪਲਾਈ। ਬਗਲ ਟੁੰਕੇ ਵਿੱਚ ਦੇਖ ਲਓ, ਪ੍ਰਿਤਪਾਲ ਦੇ ਉੱਤੇ ਆਉਣਾ ਮਿਹਣਾ ਰਖਾਉਂਦਾ, ਬਗਲ ਟੁੰਕੇ ਆਇਆ ਉੱਤੇ। ਮੈਂ ਚੌਂਕੀ ਇੰਚਾਰਜ ਸਾਹਿਬ ਦਾ ਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ welcome ਕਰਦਾ, ਜੀ ਆਇਆਂ ਆਖਦਾ। ਉਹਨਾਂ ਨੇ ਆ ਕੇ ਛਿੰਝ ਨੂੰ ਚਾਰ ਚੰਨ ਲਾਏ ਆ। Thank you, welcome. ਪਾ ਦੇ ਥੋੜੀ।
ਸਾਡੇ ਭੋਲਾ ਭਲਵਾਨ ਜੀ ਪ੍ਰਭ ਗਾਜੀਪੁਰ ਤੇ ਦੀਪ ਕੈਨੇਡਾ ਜੀ, ਭੋਲਾ ਭਲਵਾਨ ਜੀ ਇੱਥੇ ਪੁੱਜੇ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੀਪ ਕੈਨੇਡਾ ਤੇ ਪ੍ਰਭ ਗਾਜੀਪੁਰ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓ ਯਾਰ, ਕਿਹੜੀਆਂ ਤਾੜੀਆਂ ਤੇ ਕਿਹੜੀ GST ਲੱਗਦੀ ਆ ਯਾਰ, ਤਾਲੀਆਂ ਤਾਂ ਮਾਰ ਦਿਆ ਕਰੋ। ਐਡੇ ਮੱਲ ਦੇ ਥੱਲਿਓਂ ਨਿਕਲਣਾ ਖਲਾਈ ਦਾ ਵਾਲਾ ਨੀਗਾ। ਇੱਕ ਇੱਕ ਦਾਅ ਦਾ ਮੁੱਲ ਪਾਇਆ ਕਰੋ। 20 ਮਿੰਟ ਕੁਸ਼ਤੀ ਹੋ ਗਈ ਬਾਈ। ਜੋ ਪੰਚਾਇਤ ਦੀ ਇਜਾਜ਼ਤ ਹੋਊਗੀ, ਉਹ ਸਾਡੇ ਸਿਰ ਮੱਥੇ। 20 ਮਿੰਟ ਕੁਸ਼ਤੀ ਹੋ ਚੁੱਕੀ ਆ, 21ਵਾਂ ਮਿੰਟ ਲੱਗ ਚੁੱਕਾ। ਲਓ ਜੀ ਪਹਿਲਵਾਨ, 20 ਮਿੰਟ ਹੋ ਗਏ ਆ ਜੀ, ਰੁਕ ਜਾਓ।
ਹਾਂਜੀ।
ਛੱਡ ਦਿਓ, ਛੱਡ ਦਿਓ, ਛੱਡ ਦਿਓ।